ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ, ਇੱਕ ਸੂਇਆ ਸਵਾਇਆ, ਇੱਕ ਗੱਭਣ।
ਹਾਏ।
ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ ਜੀ।
ਦੋ ਨਗ ਆ ਬਾਈ?
ਹਾਂ, ਦੋ ਨਗ।
ਇੱਕ ਨੰਬਰ ਕਾਲੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਦੂਜਾ ਵਾ ਇਹ, ਆਪਣੇ ਪਿੰਡ ਤੋਂ ਮੰਨ ਕੇ ਚੱਲ ਨੌ ਕਿਲੋਮੀਟਰ ਤੋਂ ਲਈ ਆ, ਰਾਊਕਿਆਂ ਤੋਂ ਲਈ ਆ ਇਹ।
ਠੀਕ ਆ।
ਸੀਲ ਠੰਡੀ ਪੂਰੀ ਆ, ਲੈ ਜਿਵੇਂ ਮਰਜੀ ਬੈਠੀ ਆ।
ਠੀਕ ਆ, ਜਿਵੇਂ ਮਰਜ਼ੀ ਬੈਠਾ ਰਵੇ।
ਨਾ ਨਾ, ਕੋਈ ਵਾਸਤਾ ਹੀ ਨਹੀਂ, ਵਹਿਮ ਹੀ ਨਹੀਂ ਕੋਈ।
ਕਦੋਂ ਸੂਈ ਆ ਜੀ ਇਹ?
ਇਹ ਤਿੰਨ ਤਰੀਕ ਨੂੰ ਸੂਈ ਆ ਬਾਈ, ਦਸ ਕੁ ਵਜੇ ਦੇ ਨੇ।
ਬੱਚਾ ਕੀ ਦਿੱਤਾ ਜੀ?
ਮ- ਇਹਦੇ ਮਗਰ ਬੱਚਾ ਵਾ।
ਬੱਚਾ ਆ ਗਿਆ ਜੀ।
ਹਾਂ।
ਠੀਕ ਆ, ਜੇਰ ਕੰਪਲੀਟ ਆ ਜੀ?
ਹਾਂ, ਜੇਰ ਦੀ ਗਾਰੰਟੀ ਆ, ਕੋਈ ਮਾੜਾ ਮੋਟਾ ਕਣਕਾ ਵੀ ਸੱਟ ਜੇ ਬੰਦਾ ਵੀਡੀਓ ਪਾ ਦੇਵੇ ਤੇ ਗਾਂ ਲਾ ਜੇ ਸਮੇਤ ਕਿਰਾਇਆ ਮੋੜ ਦਿਆਂਗੇ ਆਪਾਂ।
ਹੂੰ।
ਹੋਰ ਦੱਸ। ਲੈ।
ਠੀਕ ਆ। ਬਾਕੀ ਹੂੰ।
ਦੁੱਧ ਦੱਸਦੇ ਸੀ ਉਹ ਸੋਲਾਂ ਸਤਾਰਾਂ ਕਿਲੋ, ਬੌਲੇ ਚੋਂ ਖਾਲੀ ਵਾਲਾ ਕੰਮ ਹੀ ਆ ਹੁਣ, ਕੋਈ ਐ ਨਹੀਂਗਾ ਵੀ ਟਾਈਮ ਦਿਖਾ ਦੇ।
ਠੀਕ ਆ। ਠੀਕ ਆ। ਹੂੰ। ਹੂੰ।
ਬੌਲੇ ਚੋਂ ਖਾਲੀ ਵਾਲਾ ਕੰਮ ਹੀ ਆ, ਹੁਣ ਇਹ ਥੱਲੇ ਗਿਆਰਾਂ ਤੋਂ ਬਾਰਾਂ ਕਿਲੋ ਬੌਲਾ ਹੋਊਗਾ।
ਹੁਣ ਤਿਆਰ ਆ।
ਹਾਂ, ਅੱਜ ਹਾਂ ਅੱਜ ਹੈਗੀ ਆ ਪੰਜ ਤਰੀਕ, ਤਿੰਨ ਤਰੀਕ ਨੂੰ ਦਸ ਗਿਆਰਾਂ ਵਜੇ ਸੂਈ ਆ ਇਹ।
ਠੀਕ ਆ।
ਹੂੰ।
ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ।
ਕਾਫੀ ਜਰਸੀ ਚ ਆ ਜਾਂਦੀ ਆ।
ਹੂੰ, ਕਾਫੀ ਜਰਸੀ ਚ ਆ ਗਈ ਆ।
ਹੂੰ।
ਬੱਚਾ ਮਗਰ ਮੇਲ ਆ ਗਿਆ। ਹੁਣ ਕਿੰਨਾ ਤਿਆਰ ਸੀਗਾ ਬੋਲਾ ਜੀ?
ਗਿਆਰਾਂ ਬਾਰਾਂ ਕਿਲੋ ਹੋਊ ਬਾਈ ਬੌਲਾ ਹੁਣ।
ਠੀਕ ਆ, ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਮੰਨ ਲਓ, ਬੋਲਾ ਮੰਨ ਲਓ ਜੀ।
ਅੱਜ ਦੂਜਾ ਕਿ ਤੀਜਾ ਦਿਨ ਹੀ ਬਣਦਾ ਵਾ ਹੁਣ, ਤੀਜਾ ਦਿਨ ਸਟਾਰਟ ਹੋਇਆ, ਮੰਨ ਕੇ ਚੱਲ ਗਿਆਰਾਂ ਕੁ ਵਜੇ ਹੋਣਗੇ ਹੁਣ।
ਹਾਂਜੀ, ਠੀਕ ਆ ਬਾਈ।
ਹਾਂ ਹਾਂ ਹਾਂ, ਥਣਾ ਦੀ ਗਾਰੰਟੀ ਆ।
ਬਾਕੀ ਥਣਾਂ ਦੀ ਬਿਲਕੁਲ ਓਕੇ ਆ। ਹੂੰ ਹੂੰ।
ਲੈ ਬੱਚਾ ਕਿੱਥੇ ਖੜਾ, ਕੋਈ ਐ ਨਹੀਂ ਗਾ ਵੀ ਅਗਲਾ ਕਹੂ ਗਰਮ ਹੋਊਗੀ।
ਉਵੇਂ ਕੋਈ ਗਰਮ ਹੈ ਨੀ, ਲੱਤ ਛਾੜ ਵਾਲੀ ਹੈ ਨੀ ਹਨਾ।
ਨਾ ਨਾ ਨਾ, ਵਹਿਮ ਹੀ ਨਹੀਂ ਕੋਈ। ਨਾ ਨਾ ਨਾ, ਕੋਈ ਵਹਿਮ ਨਹੀਂ, ਰੱਸਾ ਛੱਡ ਦੇ ਉੱਤੇ ਬਹਿ ਜਾ।
ਹੂੰ। ਲਓ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਲੈ ਚੁਆਈ, ਨਾ ਨਾ, ਚੁਆਈ ਦੀ ਇੱਕ ਨੰਬਰ ਆ, ਜਿਵੇਂ ਮਰਜੀ ਬੈਠੀ, ਜਿੱਧਰ ਦੀ ਮਰਜੀ ਬੈਠੀ ਆ, ਸਿੱਧੇ ਪੁੱਠੇ ਲੈ, ਕੋਈ ਵਹਿਮ ਹੀ ਨਹੀਂ ਗਾ।
ਹੂੰ, ਠੀਕ ਆ। ਨਿਆਣੇ ਦੀ ਵੀ ਨੀ ਲੋੜ ਹੁੰਦੀ ਫਿਰ ਤਾਂ।
ਨਾ ਵੈਸੇ ਪਾਉਣਾ ਵਾ ਮੈਂ ਜੀ, ਵੈਸੇ ਤਾਂ ਲੋੜ ਵੀ ਨਹੀਂ, ਠੰਡੀ ਹੈ, ਕਿਹੜਾ ਗਰਮ ਆ, ਜੇ ਗਰਮ ਹੋਵੇ ਤਾਂ ਆਪਾਂ ਕਹਿ ਦਈਏ।
ਹੂੰ। ਠੀਕ ਆ।
ਹੂੰ।
ਕੁਆਲਿਟੀ ਪੂਰੀ ਚੰਗੀ ਹੈ ਹਨਾ।
ਹਾਂ ਹਾਂ, ਦੁੱਧ ਮਈਆਂ ਵਰਗਾ ਹੋਊ ਬਈ।
ਮੱਝਾਂ ਵਰਗਾ ਹੀ ਦੁੱਧ ਪਿਆਊ ਕਰਮ ਵਾਲੀ। ਜਾਇਜ਼ ਭਾਅ ਇਹਦੇ ਲੈਣੇ ਹੀ ਆ ਜਿਹੜੇ ਯਾਰ।
ਯਾਰ ਮੁੱਲ ਕਰਾਉਣ ਨੂੰ ਤਾਂ ਜਿਵੇਂ ਮਰਜ਼ੀ ਕਰੀ ਜਾ, ਠੀਕ ਹੈ ਕਿ ਨਹੀਂ?
ਹੂੰ।
ਅਠਵੰਜਾ ਕਰ ਲਾ, ਸੱਠ ਕਰ ਲਾ, ਜਿੰਨਾ ਮਰਜ਼ੀ ਕਰ ਲਾ, ਪਚਵੰਜਾ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ ਯਾਰ।
ਇਹਦਾ ਠੀਕ ਆ।
ਹਾਂ, ਮਾਣ ਤਾਣ ਕਰ ਦਿਆਂਗੇ, ਸੀਲ ਠੰਡੀ ਪੂਰੀ ਆ ਲੈ।
ਹੂੰ, ਠੰਡੀ ਸੀਲ ਪੂਰੀ ਆ।
ਹਾਂ, ਪੂਰੀ ਐ ਨਹੀਂ ਕੋਈ ਚੱਕਰ।
ਜਾਇਜ਼ ਹੀ ਡਿਮਾਂਡ ਆ ਪਚਵੰਜਾ ਹਜ਼ਾਰ ਰੁਪਏ ਚੋਂ ਬਾਈ ਤੁਹਾਨੂੰ।
ਜੇ ਬੱਚੀ ਆਂਗਾ ਬਈ ਪੰਤਾਲੀ ਹਜ਼ਾਰ ਦੀ ਦੁੱਧ ਪੀ ਕੇ ਵੀ ਗੱਭਣ ਤੋਕੜ ਵਿਕ ਜੂਗੀ ਹੈ।
ਹੂੰ, ਠੀਕ ਆ, ਇਹ ਤਾਂ ਗੱਲ ਹੈਗੀ ਆਏ ਨਹੀਂ ਕੋਈ ਸੂਇਆ ਚ ਨਹੀਂ ਆਉਂਦੇ।
ਕੋਈ ਬੈੜ ਆਂਗਾ ਗਾਂ ਟਾਈਪ ਨਹੀਂ ਵੀ ਪੁਰਾਣੀ ਆਪਾਂ ਕਹਿ ਦਈਏ ਵੀ ਚੌਥਾ ਸੂਆ ਉਹ, ਦੂਜਾ ਸੂਆ ਰੀਨਲ ਹੀ ਆ।
ਠੀਕ ਆ ਜੀ।
ਹੂੰ।
ਤੇ ਅੱਗੇ ਆ ਗਈ ਵੀਰੇ ਜਰਸੀ, ਇਹਦਾ ਸੂਆ ਕਿੰਨਾ ਜੀ?
ਸੂਆ ਦਾ ਬਈ ਦੂਜਾ ਮੰਨ ਲਓ, ਮਾਲਕਾਂ ਨੇ ਦੂਜਾ ਕਿਹਾ, ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਸੀਲ ਠੰਡੀ ਇਹ ਵੀ ਬਹੁਤ ਆ, ਕੋਈ ਐ ਨਹੀਂ ਗੱਲ ਹੈ।
ਠੀਕ ਆ।
ਹਾਂ, ਥਣ ਥੁਣ ਇਹਦੇ ਵੀ ਚੰਗੇ ਆ, ਕੋਈ ਐ ਨਹੀਂ ਗੱਲ ਹੈ।
ਠੀਕ ਆ ਜੀ।
ਦਿਨ ਦੋ ਲੈ ਜੇ, ਇੱਕ ਦੋ ਦੋ ਇੰਨੇ ਕਿੱਲੋ ਲਊਗੀ।
ਹੂੰ, ਠੀਕ ਆ।
ਹੂੰ ਹੂੰ।
ਤੋਰ ਕੇ ਦਿਖਾ ਦੀ ਵੀਰੇ। ਮੰਨ ਲਓ ਹਾਈਟ ਦੀ ਨਾਰਮਲ ਜੀ ਆ ਕੋਈ।
ਹਾਂ, ਹਾਈਟ ਦੀ ਛੋਟੀ ਆ, ਪਰ ਉਹ ਜਿੰਨੀ ਕ ਆਪ ਆ ਉਨਾ ਹੀ ਲੇਵਾ ਹੋਊਗਾ ਗਾਂ ਥੱਲੇ।
ਹੂੰ, ਛੋਟੀ ਕਹਿ। ਹੂੰ, ਹਾਈਟ ਜ਼ਰੂਰ ਛੋਟੀ ਮੰਨ ਕੇ ਆ ਜਾਂਦਾ, ਪਰ ਪੰਡਾ ਲਾਈ ਫਿਰਦੀ ਆ ਨਾ ਵੈਦ ਦੇ ਹਿਸਾਬ ਨਾਲ।
ਹਾਂ, ਜਿੰਨ ਤੈਨੂੰ ਮੈਂ ਉਹੀ ਕਹਿਣਾ ਵੀ ਜਿੱਡੀ ਆਪ ਆ ਉਨਾ ਹੀ ਥੱਲੇ ਆ।
ਹੂੰ, ਠੀਕ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਚਾਰ ਹੀ ਥਣ ਆ, ਥਣ ਚੈੱਕ ਵੀ ਕਰ ਸਕਦੇ ਹੋ ਨੇੜੇ ਤੋਂ।
ਕੋਈ ਆਏ ਨਹੀਂ ਫੋਰ ਛਾਂਗ ਨਹੀਂ ਆ, ਵੇਲਾ ਢਿੱਲ ਵੇਖ ਲੈ ਲੈ।
ਹੂੰ, ਢਿੱਲ ਬਹੁਤ ਪਈ ਆ ਹਵਾਨੇ 'ਚ।
ਹਾਂ, ਹਜੇ ਅਗਲਾ ਕਹਿੰਦਾ ਗੱਠ ਨੂੰ ਵਾਧਾ, ਗੱਠ ਨੂੰ ਹੀ ਵਾਧਾ, ਕੋਈ ਆਏ ਨਹੀਂਗਾ।
ਠੀਕ ਆ ਜੀ।
ਹੂੰ ਹਾਂ ਹਾਂ, ਕੋਈ ਹਿਮਾਚਲ ਵਾਲੀ ਸਮਝ ਕੇ ਹੁਣ ਆਪਾਂ ਘਰ ਐਡਰੈਸ ਦੱਸ ਦਿਆਂਗੇ ਜਿਹੜੇ ਬੰਦੇ ਕੋਲੋਂ ਲਈ ਆ।
ਬਾਕੀ ਜਰਸੀ ਦਾ ਤੁਹਾਨੂੰ ਪਤਾ ਦੁੱਧ ਵੀ ਹਨਾ ਚੰਗਾ ਹੁੰਦਾ ਗਾ। ਠੀਕ ਆ। ਕਿੰਨਾ ਪਿਆ ਜੂ ਦੁੱਧ ਕਰਮ ਵਾਲੀ?
ਦੁੱਧ ਯਾਰ ਉਹਦਾ ਚੌਦਾਂ ਪੰਦਰਾਂ ਕਿਲੋ ਦੱਸਦੇ ਸੀਗੇ, ਆਪਾਂ ਤਾਂ ਬਾਰਾਂ ਤੇਰਾਂ ਮੰਨ ਕੇ ਲਈ ਆ, ਸਿੱਧੀ ਗੱਲ ਆ।
ਹੂੰ, ਠੀਕ ਆ, ਠੀਕ ਆ ਜੀ।
ਉਹਨਾਂ ਨੇ ਚੌਦਾਂ ਕਿਲੋ ਦੱਸੇ, ਆਪਾਂ ਬਾਰਾਂ ਤੇਰਾਂ ਮੰਨ ਕੇ ਲਈ ਆ, ਕੋਈ ਬਾਰਾਂ ਮੰਨ ਕੇ ਲੈ ਲਵੇ, ਹੋਰ ਦੱਸ।
ਬਾਰਾਂ ਮੰਨ ਕੇ ਆ ਜੇ ਅਗਲਾ।
ਹਾਂ, ਪਰ ਦੁੱਧ ਦੋਨਾਂ ਦਾ ਮਈਆਂ ਵਰਗਾ ਹੋਊਗਾ, ਕੋਈ ਐ ਨਹੀਂਗਾ ਵੀ ਪਾਣੀ ਧਾਣੀ ਹੋਊਗਾ, ਰੌਸ ਚ ਪੈ ਜਾਂਦੀਆਂ।
ਠੀਕ ਆ। ਪੰਜ ਫੈਟ ਵਾਲਾ ਹੀ ਆਊਗਾ ਕਰਮ ਵਾਲੇ ਦਾ ਦੁੱਧ।
ਹਾਂ, ਥਣ ਥੁਣ ਬਾਕੀ ਥਣ ਵੇਖ ਲੈ ਕਿੱਡੇ ਚੰਗੇ ਆ।
ਥਣ ਭਾਂਡੇ ਦੀ ਪੂਰੀ ਸਾਫ, ਫੋੜ ਛਾਂਗ ਵੀ ਨਹੀਂ ਕੋਈ ਹੈ ਨਾ ਇਹਦੇ।
ਹੂੰ ਨਾ ਨਾ ਨਾ, ਕੋਈ ਵਹਿਮ ਹੀ ਨਹੀਂਗਾ, ਬਾਕੀ ਥਣ ਵੀ ਬਹੁਤ ਚੰਗੇ ਲੱਗੇ ਆ ਲੈ।
ਠੀਕ ਆ ਜੀ, ਠੀਕ ਆ ਵੀਰੇ। ਜਾਇਜ਼ ਡਿਮਾਂਡ ਜਿਹੜੇ ਲੈਣੇ ਆ ਯੈਸ ਤੈਨੂੰ।
ਯਾਰ ਮੁੱਲ ਕਰਾਉਣ ਨੂੰ ਤਾਂ ਲੋਕੀ ਪੰਜਾਹ ਪੰਜਾਹ ਵੀ ਕਰੀ ਜਾਂਦੇ ਆ, ਪਚਵੰਜਾ ਬਵੰਜਾ ਬਵੰਜਾ ਵੀ ਕਰੀ ਜਾਂਦੇ ਆ, ਪੰਤਾਲੀ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ।
ਜੋੜਾ ਲੈ ਜੇ ਖੁੱਲਾ ਹੀ ਹੋ ਜਾਊਗਾ ਜੀ।
ਕੋਈ ਨਹੀਂ, ਮਾਣ ਤਾਣ ਖੁੱਲਾ ਕਰ ਦਿਆਂਗੇ। ਹਾਂ, ਕੋਈ ਚੱਕਰ ਨਹੀਂ।
ਠੀਕ ਆ। ਪੰਤਾਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਜ਼ਿਆਦਾ ਹੋ ਜੂ ਮਾਣ ਤਾਣ।
ਹੂੰ
ਪਚਵੰਜਾ ਤੇ ਪੰਤਾਲੀ ਲੱਖ ਬਣ ਗਿਆ।
ਬਸ ਹਾਂ, ਲੱਖ ਬਣ ਗਿਆ।
ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।